ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ। ਜਦੋਂ ਫਿਰ ਦੁੱਧ ਦੇਣਾ ਹੀ ਹੋਵੇ, ਮੀਂਗਣਾ ਪਾ ਕੇ ਨਹੀਂ ਦੇਣਾ ਚਾਹੀਦਾ। ਖੜਿਆ ਤਾਂ ਖੜਿਆ, ਫਿਰ ਇੱਕੋ ਗੱਲ ਹੈ, ਹਨਾ, ਜਿਵੇਂ ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ। ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲੈਣਾ, ਸਾਡੀ ਤਿੱਕੜੀ ਉਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ, ਉਵੇਂ ਪਿਆਰ ਸਾਰਿਆਂ ਦਾ। ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲੇ ਨੇ, ਜਿਹੜਾ ਮਰਜ਼ੀ ਵਗ ਜੇ। ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ, ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ। ਚੜ੍ਹਦੀਆਂ ਕਲਾ ਵਾਲਾ ਮਾਹੌਲ ਹੈ ਜੀ। ਮੈਂ ਆਪਦੇ ਪਿੰਡ ਧੂਰੀ 'ਚ ਆਇਆ ਤੇ ਜਿਹੜਾ ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ ਹਰਜੀਤ ਹਰਮਨ, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੇਅਰ ਜੀ ਵਾਸਤੇ ਜੋ ਸਾਰਿਆਂ 'ਚ ਇੱਕ ਵਾਰੀ ਉਤਸ਼ਾਹ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾ ਕਮਾਲ ਲੱਗਦਾ। ਐਂਡ ਆਪਦੇ ਆਪ ਹੀ ਸਾਰਿਆਂ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ। ਮਾਨ ਸਾਹਿਬ ਦਾ ਬੜਾ ਵਧੀਆ, ਮੈਂ ਧੰਨਵਾਦ ਕਰਦਾ, ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ, ਹਨਾ, ਆਪਣੇ ਆਪਣੇ ਉਸ ਤੋਂ ਉੱਤੋਂ ਤੇ ਸੰਗਰੂਰ ਦੇ ਵਿੱਚੋਂ, ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ, ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ, ਹੁਣ ਮਾਨ ਸਾਹਿਬ ਮਾਨ ਸਾਹਿਬ ਦੀ ਆਵਾਜ਼ ਬਣ ਕੇ ਮੀਤ ਹੇਅਰ ਸਾਹਿਬ ਉੱਥੇ ਗੂੰਜਣਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਦੱਬ ਕੇ ਸਾਥ ਦਈਏ ਆਪਾਂ ਇਹਨਾਂ ਦਾ। ਹਜੇ ਦੋ ਸਾਲ ਹੋਏ ਆ, ਦੋ ਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਵਾਰੀ ਵਾਰੀ ਸਾਰਾ ਕੁਝ ਹੀ ਪੂਰਾ ਕਰਨਾ। ਸੋ ਚੜ੍ਹਦੀਆਂ ਕਲਾ 'ਚ ਆਪਣਾ ਬੇਟਾ ਸਮਝ ਕੇ, ਆਪਦਾ ਭਰਾ ਸਮਝ ਕੇ, ਆਪਦਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ, ਮਾਨ ਸਾਹਿਬ ਤੇ ਔਰ ਮੀਤ ਹੇਅਰ ਸਾਹਿਬ ਉਹਨਾਂ ਤੇ ਔਰ ਸਾਰੇ ਜਾਣੇ ਆਪਾਂ। ਮੈਂ ਤਾਂ ਧੂਰੀ ਦਾ, ਆਪਾਂ ਕਦੇ ਵੀ ਇੱਥੇ ਦੇਖੋ, ਬਾਈ ਓਂਕਾਰ ਹੁਣੀ ਇੱਥੇ ਹੈਗੇ ਨੇ, ਪ੍ਰੋਫੈਸਰ ਸਾਹਿਬ ਲੱਖਾ ਜੀ ਹੁਣੀ ਇੱਥੇ ਹੈਗੇ ਨੇ, ਬਾਈ ਸੇਖੋਂ ਹੁਣੀ ਇੱਥੇ ਹੈਗੇ ਨੇ। ਅਸੀਂ ਸਾਰੇ ਜਾਣੇ ਤਾਂ ਹੀ ਆਏ ਵੀ ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਂਹ ਫੜ ਸਕਦੇ ਹਾਂ, ਬਾਂਹ ਫੜ ਕੇ ਖੜੇ ਕਰ ਸਕਦੇ ਹਾਂ ਵੀ ਤੁਸੀਂ ਭਾਈ ਆਹ ਵਾਅਦੇ ਕੀਤੇ ਸੀ ਪੂਰੇ ਕਰੋ। ਔਰ ਮੈਂ ਜਿੰਨੇ ਕੁ ਵਾਰੀ ਅਸੀਂ ਇਕੱਠੇ ਹੋਏ ਹਾਂ, ਜਿੰਨਾ ਕੁ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਧੂਰੀ ਬਾਰੇ ਕਦੇ ਵੀ ਗੱਲ ਕਰ ਲਓ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ, ਮੈਨੂੰ ਦੱਸੋ ਕਰਨਾ ਕੀ ਹੈ। ਨਹੀਂ ਤਾਂ ਹੁੰਦਾ ਵੀ ਆਪਾਂ ਡਿਬੇਟ ਕਰੀਏ, ਕਹਿੰਦੇ ਨਾ ਧੂਰੀ ਵਾਸਤੇ ਤਾਂ ਟੇਕੀ ਹੈ, ਦੱਬੀ ਚੱਲੋ ਤੁਸੀਂ ਕੰਮ, ਕਿਉਂਕਿ ਤੁਸੀਂ ਸਾਰਿਆਂ ਨੇ ਮਾਣ ਬਖਸ਼ਿਆ ਉਹਨਾਂ ਨੂੰ, ਇੱਥੋਂ ਜਿਤਾ ਕੇ ਆਪਾਂ ਸੀਐਮ ਬਣਾਇਆ ਹੈ ਨਾ ਮਾਨ ਸਾਹਿਬ ਨੇ, ਔਰ ਉਹਨਾਂ ਦੇ ਦਿਲ 'ਚ ਬੜਾ ਸਤਿਕਾਰ ਹੈ ਧੂਰੀ ਬਾਰੇ। ਸੋ ਮੈਂ ਕਹਿੰਦਾ ਚੜ੍ਹਦੀਆਂ ਕਲਾ 'ਚ ਰਹਿਣ, ਵਾਹਿਗੁਰੂ ਕਿਰਪਾ ਕਰਨ, ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਉਹਨਾਂ ਦੀ ਸੋਚ ਨਾਲ।
ਪੂਰੇ ਪੰਜਾਬ ਦਾ ਦੌਰਾ ਕੀਤਾ ਹੈ।
ਬਹੁਤ ਪਿਆਰ ਹੈ ਜੀ। ਨਿੱਜੀ ਤੌਰ ਤੇ ਜਿਵੇਂ ਕਰਮਜੀਤ ਅਨਮੋਲ, ਤੁਸੀਂ ਉਹਨਾਂ ਦੀ ਸਪੈਸ਼ਲੀ ਗੱਲ ਕਰਦੇ ਹੋ, ਉੱਥੇ ਮੈਂ ਬਾਹਲਾ ਲੰਮਾ ਸਮਾਂ ਗਾਇਆ ਜੀ, ਉਹ ਯਾਰੀ ਹੈ ਮੇਰੀ ਜੀ। ਕਹਿੰਦੇ ਜਦੋਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਜਦੋਂ ਫਿਰ ਦੁੱਧ ਦੇਣਾ ਹੀ ਹੋਵੇ ਫਿਰ ਮੀਂਗਣਾ ਪਾ ਕੇ ਨਹੀਂ ਦੇਣਾ ਚਾਹੀਦਾ। ਖੜਿਆ ਤਾਂ ਖੜਿਆ, ਫਿਰ ਇੱਕੋ ਗੱਲ ਹੈ, ਹਨਾ, ਜਿਵੇਂ ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ। ਸੋ ਆਪਾਂ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੈਨੂੰ ਮੇਰੇ ਮੋਢੇ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ, ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲੈਂਦਾ। ਸਾਡੀ ਤਿੱਕੜੀ ਉਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ, ਉਵੇਂ ਪਿਆਰ ਸਾਰਿਆਂ ਦਾ। ਜਿਵੇਂ ਬਾਈ ਜੱਸੀ ਸੇਖੋਂ ਹੋਣੀ ਬੜਾ ਲੰਮਾ ਅਰਸਾ ਮਾਨ ਸਾਹਿਬ ਨਾਲ ਰਹੇ ਨੇ, ਬਾਈ ਪ੍ਰੋਫੈਸਰ ਓਂਕਾਰ ਸਾਹਿਬ ਤੇ ਇੱਧਰ ਹਰਜੀਤ ਹਰਮਨ ਜੀ, ਹੈ ਨਾ, ਬੜਾ ਲੰਮਾ ਅਰਸਾ ਸਾਰਿਆਂ ਦਾ ਸਾਂਝ ਹੈ। ਇਹ ਸਾਂਝ ਕਰਕੇ ਤੁਰੇ ਫਿਰਦੇ ਆ, ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ। ਇਹ ਦਿਲੋਂ ਹੀ ਆਏ ਅਸੀਂ, ਦਿਲੋਂ ਸਾਨੂੰ ਵਧੀਆ ਲੱਗਿਆ, ਕੰਮਕਾਰ ਵਧੀਆ ਲੱਗਿਆ, ਅਸੀਂ ਨਾਲ ਖੜੇ ਹਾਂ, ਹੈ ਨਾ। ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਔਰ ਸਾਰੇ ਅੱਗੇ ਫਿਰ ਬੇਨਤੀ ਕਰਦਾ ਵੀ ਦੇਖੋ ਧੂਰੀ ਵਾਸਤੇ ਸਾਰ ਬੜੀ ਵਧੀਆ ਗੱਲ ਹੈ, ਔਰ ਇਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਣਾ, ਹੈ ਨਾ। ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ। ਔਰ ਧੂਰੀ ਇਲਾਕੇ 'ਚ ਮੈਂ ਮੇਰੇ ਵਾਸਤੇ ਮਾਣ ਵਾਲੀ ਗੱਲ ਦੁਬਾਰੇ ਕਹਿਣਾ ਵਾਰੀ ਵਾਰੀ, ਕਿਉਂਕਿ ਮੈਂ ਇੱਥੋਂ ਦਾ ਜੰਪਲ ਆ, ਇਹਨਾਂ ਗਲੀਆਂ ਗਲੋਚਾਂ 'ਚ ਪੜ੍ਹਿਆ, ਸਾਨੂੰ ਨਹੀਂ ਕਿਹਨੇ ਪੁੱਛਣਾ ਸੀਗਾ। ਹੁਣ ਆਪਾਂ ਹਰੇਕ ਦੀ ਬਾਂਹ ਫੜ ਕੇ ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲ੍ਹੇ ਨੇ, ਜਿਹੜਾ ਮਰਜ਼ੀ ਵਗ ਜੇ। ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ, ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ। ਕਿੱਡੇ ਮਾਣ ਵਾਲੀ ਗੱਲ ਆ, ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ।
ਮੈਂ ਛੋਟਾ ਹੁੰਦਾ, ਇੱਥੇ ਅੱਜ ਹੀ ਗੱਲ ਸੁਣਾਈ ਜਾਂਦਾ ਸੀਗਾ, ਮੈਂ ਕਿਹਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇੰਨਾ ਸਾਰੇ ਇੱਥੇ ਹੀ ਵਿਚਰੇ ਹਾਂ ਆਪਾਂ। ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ, ਕਹਿੰਦੇ ਸੜਕਾਂ ਟੋਏ, ਸਾਡੇ ਵਾਲੇ ਪਾਸੇ ਤਾਂ ਬਹੁਤ ਟੋਏ ਸੀਗੇ ਜੀ, ਉੱਧਰਲੇ ਪਾਸੇ ਸਾਡੇ ਘਰਾਂ ਵਾਲੇ ਪਾਸੇ, ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਨਾ ਰੋੜੀ ਦੇ ਸਟਾ ਦਿੰਦੇ ਹੁੰਦੇ, ਕਹਿੰਦੇ ਸੜਕ ਬਣ ਗਈ, ਸੜਕ ਬਣ ਗਈ, ਸੜਕ ਬਣ ਗਈ। ਜਿੱਧਰ ਕਹਿੰਦੇ ਵੋਟਾਂ ਪਾ ਦਿਓ, ਹੁਣ ਇਹਨਾਂ ਨੂੰ ਵੋਟਾਂ ਪਾ ਦਿਓ, ਵੋਟਾਂ ਪਾਉਣ ਦੇ ਦੂਜੇ ਦਿਨ ਰੋੜੇ ਵੀ ਚੁਕਾ ਲੈਂਦੇ ਹੁੰਦੇ ਸੀ। ਉਹ ਵਕਤ ਵੀ ਦੇਖੇ ਆ। ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ ਆਪਾਂ ਆਪਾਂ ਆਪਣੇ ਮਨ 'ਚ ਕਾਹਲੀਆਂ ਬਹੁਤ ਨੇ, ਆਪਾਂ ਨੂੰ ਐਂ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ। ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ, ਚਾਰ ਚਾਰਾਂ ਦੇ ਚਾਰਾਂ ਦੇ ਮੂੰਹ ਸਿੱਧੇ ਨਹੀਂ ਹੁੰਦੇ ਹਨਾ, ਚਾਰ ਸਾਹਮਣੇ ਔਖੇ ਹੋ ਜਾਂਦੇ ਆ, ਕੋਈ ਕਹਿੰਦਾ ਮੈਨੂੰ ਆਹ ਚਾਹੀਦਾ, ਕੋਈ ਆਹ ਚਾਹੀਦਾ। ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ, ਸੋ ਆਪਾਂ ਸਾਥ ਦਈਏ ਉਹਨਾਂ ਦੀ ਸੋਚ ਦਾ। ਔਰ ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਧੂਰੀ ਬਾਰੇ ਤਾਂ ਕੀ ਪੂਰੇ ਪੰਜਾਬ ਬਾਰੇ ਉਹ ਬਹੁਤ ਸੋਚਦੇ ਨੇ। ਜਦੋਂ ਵੀ ਮੈਂ ਗੱਲ ਕਰਦਾ ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ, ਹੁਣ ਮੈਂ ਪੰਜਾਬ ਦਾ ਪੁੱਤ ਹਾਂ। ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ, ਬਾਬਾ ਕਿਰਪਾ ਕਰੇ ਉਹਨਾਂ ਦੀ ਸੋਚ ਨੂੰ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ, ਹਮੇਸ਼ਾ ਹੀ ਪੰਜਾਬ ਦੀ ਭਲਾਈ ਲਈ ਉਹ 'ਚੋਂ ਸ਼ਬਦ ਨਿਕਲਣ, ਹਮੇਸ਼ਾ ਆਪਾਂ ਪੰਜਾਬ ਦੀ ਭਲਾਈ ਲਈ ਉਹ ਅੱਖਰ ਲਿਖਣ।
ਸਰਦਾਰ ਭਗਵੰਤ।
ਪੰਜਾਬ ਦੇ ਨੌਜਵਾਨਾਂ ਅੱਜ ਜਿਹੜੇ ਨੇ ਭਾਰੀ ਛਾਪਾ ਪਾਇਆ ਜਾ ਰਿਹਾ, ਕੀ ਕਹਿਣਾ?
ਅੱਜ ਉਹ ਬੀਨੂ ਜੀ ਨੇ ਕਿਹਾ ਕਿ ਚੜ੍ਹਦੀ ਕਲਾ 'ਚ ਸਾਰਾ ਕੁਝ, ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ, ਅਸੀਂ ਦਿਲੋਂ ਆਏ ਹਾਂ ਅੱਜ ਇੱਥੇ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ ਤੇ ਮੀਤ ਹੇਅਰ ਨੇ ਇੱਥੋਂ ਜਿੱਤ ਜਾਣਾ।
ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ?
ਹਾਂਜੀ।
ਪੰਜਾਬ ਦਾ ਦੌਰਾ ਕੀਤਾ, ਕਿੱਦਾਂ ਲੱਗਦਾ ਹੈ?
ਨਹੀਂ, ਅਜੇ ਪੰਜਾਬ ਦਾ ਮੈਂ ਫਰੀਦਕੋਟ ਗਿਆ, ਉਧਰ ਕਰਮਜੀਤ ਅਨਮੋਲ ਨਾਲ ਬਹੁਤ ਵਧੀਆ। ਉਹ ਤਾਂ ਮੇਰੇ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੇ ਕੁਛ, ਤੇ ਇੱਥੋਂ ਮੀਤ ਹੇਅਰ ਵੀ ਬਹੁਤ ਸਾਫ ਸੁਥਰੇ ਅਕਸ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ। ਜਿੱਥੇ ਅਸੀਂ ਪਿੰਡਾਂ 'ਚ ਗਏ ਹਾਂ ਅੱਜ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸੋ ਮੋਰਚਾ ਫਤਿਹ ਹੋ ਜਾਣਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰ ਬਹੁਤ ਸਿਆਣਾ ਜੀ, ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁਛ। ਅਸੀਂ ਤਾਂ ਕਹਾਂਗੇ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਜੇ ਕੰਮ ਨਾ ਕਰਦੇ, ਅਸੀਂ ਫਿਰ ਵੀ ਆਵਾਂਗੇ ਪੰਜ ਸਾਲ ਬਾਅਦ, ਕਿਉਂਕਿ ਸਾਨੂੰ ਆਪਣੇ ਸੀ ਐਮ ਸਾਹਿਬ ਤੇ ਬਹੁਤ ਮਾਣ ਆ ਕਿ ਦਿਨ ਰਾਤ ਉਹ ਸੌਂਦੇ ਨਹੀਂ, ਸਭ ਪੰਜਾਬ ਬਾਰੇ ਹੀ ਸੋਚਦੇ ਆ ਤੇ ਦੋ ਸਾਲ ਦੇ ਵਿੱਚ ਜਿੰਨੇ ਕੰਮ ਕੀਤੇ ਆ ਸਰਕਾਰਾਂ ਨੇ ਕੋਈ ਸੱਤਰ ਸਾਲ 'ਚ ਨਹੀਂ ਕੀਤੇ। ਸੋ ਇਸ ਕਰਕੇ ਅਸੀਂ ਦੁਬਾਰਾ ਫੇਰ ਵਿੱਚ ਲਿਆ ਕੇ ਬਹੁਤ ਵਧੀਆ ਕੰਮ ਕੀਤੇ ਨੇ।
ਅੱਜ ਤੁਸੀਂ ਧੂਰੀ 'ਚ ਵੀ ਆਏ ਹੋ ਚੋਣ ਪ੍ਰਚਾਰ ਕਰਨ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ ਧੂਰੀ ਮੇਰਾ, ਮੈਂ ਵੀ ਕੋਈ ਬੀਨੋਰਾ ਤੋਂ ਦੂਰ ਨਹੀਂ, ਮੈਂ ਨਾਭੇ ਤੋਂ ਆ ਤੇ ਧੂਰੀ ਮੈਂ ਆਉਣਾ ਜਾਣਾ ਬਣਿਆ ਰਹਿੰਦਾ ਹੈ
ਮੇਰਾ ਪਿੰਡ ਹੈ ਸਾਡਾ ਜੀ, ਪਿੰਡ ਇੱਥੇ ਦੀ ਇੱਥੇ ਨਹੀਂ ਆਵਾਂਗੇ।
ਮੁੱਖ ਮੰਤਰੀ ਦਾ ਹਲਕਾ ਹੈ।
ਜੀ। ਹਾਂ, ਭਾਗਾਂ ਵਾਲੇ ਹੋ ਤੁਸੀਂ। ਅੱਛਾ, ਸਾਡੇ ਹਲਕੇ ਨੂੰ ਤਾਂ ਕੁਝ ਮਿਲੂ, ਬਾਅਦ ਚ ਦੇਖਾਂਗੇ, ਤੁਹਾਨੂੰ ਤਾਂ ਮਿਲ ਹੀ ਜਾਂਦਾ ਬਹੁਤ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਮੈਂ ਜਦੋਂ ਜਾਂਦਾ ਗਿਣਦੇ ਹੁੰਦੇ ਵੀ ਕਿੰਨੇ ਕਰੋੜ ਦੇਣਾ, ਮੈਂ ਕਿੱਥੇ ਜਾ ਜਾ, ਕਹਿੰਦੇ ਧੂਰੀ ਨੂੰ ਆ।
ਨਾ ਵਾਹਿਗੁਰੂ ਵਾਹਿਗੁਰੂ ਕਰ।
ਸੋ ਕੋਈ ਨਹੀਂ, ਸਾਰਿਆਂ ਨੂੰ ਭਰਾਵਾਂ ਨੂੰ ਸਪੋਰਟ ਕਰੋ ਦੱਬ ਕੇ ਮੀਤ ਹੋਰਾਂ ਦੀ, ਤੇ ਫਿਰ ਸੰਸਦ ਵੀ ਬ- ਸੰਸਦ ਦੇ ਵਿੱਚ ਵੀ ਬਾਈ ਭਗਵੰਤ ਮਾਨ ਦੀ ਆਵਾਜ਼ ਆ ਜਿਹੜੀ ਅੱਜ ਤਾਂ ਬੀਨੂ ਨਾਲ ਕਿਹਾ ਬਣ ਕੇ ਮੀਤ ਹੇਅਰ ਵੀ ਗੂੰਜਣਗੇ, ਫਿਰ ਉੱਪਰਲਾ ਪ੍ਰੈਸ਼ਰ ਹੈ ਜਿਹੜਾ ਉੱਪਰੋਂ ਵੀ ਪੈਸਾ ਆਉਣਾ ਉਹ ਵੀ ਸੌਖਾ ਆ ਜਾਊਗਾ।
Thank you ਵੀਰੇ।